ਇੱਕ ਪਾਸੇ ਤਰਨਤਾਰਨ ਜ਼ਿਮਨੀ ਚੋਣ, ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਪਹਿਲਾਂ ਨਾਲੋਂ ਉੱਤੇ ਆਇਆ ਹੈ, ਤਾਂ ਉੱਥੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਨੂੰ ਲੈ ਕੇ ਬਠਿੰਡਾ ਦੀ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਸ਼ੱਕ ਜ਼ਾਹਿਰ ਕੀਤਾ ਹੈ। ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਸਣੇ ਉਹਨਾਂ ਦੀ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ ਨੇ। ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਆਪਣੀ ਪੋਸਟ 'ਚ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਤੋਂ ਉੱਭਰ ਰਹੀ ਤਾਕਤ ਕਾਰਨ ਬੌਖਲਾਹਟ 'ਚ ਆਏ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਾਮ ਦਾਮ ਦੰਡ ਭੇਦ ਦੀ ਨੀਤੀ ਤੇ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਖਲ ਦੇਣ ਲਈ ਐਸਆਈਟੀ ਦਾ ਗਠਨ ਕੀਤਾ ਹੈ। ਇਸ ਐਸਆਈਟੀ ਦਾ ਅਸਲ ਅਤੇ ਇਕਲੌਤਾ ਮਕਸਦ ਆਮ ਆਦਮੀ ਪਾਰਟੀ ਦੇ ਰਾਜਨੀਤਿਕ ਏਜੰਡੇ ਤਹਿਤ ਸੁਖਬੀਰ ਬਾਦਲ ਨੂੰ ਕਿਸੇ ਵੀ ਝੂਠੇ ਮਾਮਲੇ ਦੇ ਵਿੱਚ ਫਸਾਉਣਾ ਹੈ। ਇਸ ਐਸਆਈਟੀ ਵਿੱਚ ਜਾਣਬੁੱਝ ਕੇ ਉਹ ਅਫਸਰ ਸ਼ਾਮਲ ਕੀਤੇ ਗਏ ਨੇ ਜੋ ਕਿ ਆਮ ਆਦਮੀ ਪਾਰਟੀ ਦੇ ਪਿਆਦੇ ਬਣ ਕੇ ਕੰਮ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਨਿੱਜੀ ਰੰਜਿਸ਼ ਰੱਖਦੇ ਨੇ। ਹਰਸਿਮਰਤ ਬਾਦਲ ਅੱਗੇ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਨੂੰ ਇਹ ਗੱਲ ਸਪਸ਼ਟ ਤੌਰ ਤੇ ਸਮਝ ਲੈਣੀ ਚਾਹੀਦੀ ਹੈ ਕਿ ਬਾਦਲ ਫੇਲ ਹੋ ਚੁੱਕੀ ਸਰਕਾਰ ਦੀਆਂ ਇਨ੍ਹਾਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਇਹ ਕਾਰਵਾਈਆਂ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਉੱਭਰ ਰਹੀ ਤਾਕਤ ਤੋਂ ਬੌਖਲਾਹਟ ਦੇ ਵਿੱਚ ਆਈ ਆਪ ਸਰਕਾਰ ਦੀ ਘਬਰਾਹਟ ਨੂੰ ਸਾਫ਼ ਦਰਸਾਉਂਦੀਆਂ ਨੇ। ਪੰਜਾਬੀਆਂ ਦੇ ਸਾਥ ਅਤੇ ਅਸੀਸਾਂ ਸਦਕਾ ਅਸੀਂ ਇਸ ਫੇਲ ਹੋ ਚੁੱਕੀ ਸਰਕਾਰ ਦਾ ਡਟ ਕੇ ਮੁਕਾਬਲਾ ਕਰਾਂਗੇ ਤੇ ਇਹਨਾਂ ਦਾ ਕਰੂਰ ਚਿਹਰਾ ਪੰਜਾਬੀਆਂ ਸਾਹਮਣੇ ਨੰਗਾ ਕਰਕੇ ਛੱਡਾਂਗੇ। ਉਧਰ ਹੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਧਰਮ ਦੀ ਆੜ ਹੇਠ ਝੂਠੇ ਕੇਸ 'ਚ ਫਸਾਉਣ ਅਤੇ ਪਾਰਟੀ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਜੇਲ੍ਹ 'ਚ ਮਰਵਾਉਣ ਦਾ ਖਦਸ਼ਾ ਹੈ। ਪਾਰਟੀ ਦੇ ਸੀਨੀਅਰ ਆਗੂਆਂ ਬਲਵਿੰਦਰ ਸਿੰਘ ਭੂੰਦੜ, ਮਹੇਸ਼ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਸੁਖਬੀਰ ਬਾਦਲ ਤੇ ਹਮਲਾ ਕਰਵਾਉਣ ਤੋਂ ਬਾਅਦ ਹੁਣ ਲੁਧਿਆਣਾ ਤੇ ਬਠਿੰਡਾ 'ਚ ਅਕਾਲੀ ਦਲ ਦੇ ਪ੍ਰਧਾਨ ਨਾਲ ਜੁੜੇ ਆਮਦਨ ਕਰ ਦੇ ਵਕੀਲਾਂ ਦੇ ਬਹਾਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਬੋਲੇ ਨੇ ਸੀਨੀਅਰ ਲੀਡਰ ਤੇ ਨਾਲ ਹੀ ਮਜੀਠੀਆ ਦੀ ਜਾਨ ਨੂੰ ਖਤਰੇ ਵਾਲੇ ਜੋ ਖਬਰ ਆਈ ਸੀ ਉਸ ਨੂੰ ਲੈ ਕੇ ਕੀ ਖੁਲਾਸੇ ਕੀਤੇ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਇਹ ਗਵਰਨਮੈਂਟ ਆਪਣੀ ਪਲੈਨਿੰਗ ਤਹਿਤ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਬੈਠੇ ਨੂੰ ਐਲੀਮੀਨੇਟ ਕਰਨ ਦੇ ਸਿਸਟਮ 'ਚ, ਮੋਡ 'ਚ ਹੈ, ਕਿਉਂਕਿ ਅੱਗੇ ਵੀ ਹੋਏ ਨੇ ਬੰਦੇ, ਕਹਿ ਦਿੱਤਾ ਜਾਂਦਾ ਕਿ ਜੀ ਕਿਸੇ ਕੈਦੀ ਨੇ ਕਰਤਾ, ਕਿਸੇ ਨੇ ਕਰਤਾ, ਕਿੰਨੀ ਵਾਰ ਹੋਏ ਨੇ। ਅਕਾਲੀ ਦਲ ਇਹਨੂੰ ਬਹੁਤ ਸੀਰੀਅਸਲੀ ਲੈਂਦਾ, ਕਿਉਂਕਿ ਦੇਖੋ ਹੁਣ ਤੁਸੀਂ, ਮੈਂ ਗੱਲ ਦੱਸਦਾ ਕਿ ਗੱਲ ਧਾਰਮਿਕ ਚੁੱਕੀ, ਪ੍ਰੈਸ ਕਾਨਫਰੰਸ ਸੀਐਮ ਕਰਦਾ ਹੈ, ਬੰਦੇ ਉਹਦਾ ਨਾਂ ਲੈਂਦਾ ਜੀ ਸੁਖਬੀਰ ਦਾ ਬੰਦਾ ਹੈ, ਫੜ ਲਿਆ ਜੀ, ਚਲੋ ਤੁਸੀਂ ਫੜ ਲਓ।
ਪਰ ਜਿਹੜਾ ਲੁਧਿਆਣੇ ਸੀਏ ਦੇ ਰੇਡ ਕੀਤਾ, ਉਹ ਕਿਹਦਾ ਬੰਦਾ? ਕਿਸੇ ਦਾ ਮੁਲਾਜ਼ਮ ਹੈ? He is one of the known lawyer on income tax side at national level. ਬਠਿੰਡੇ ਜਿਹੜੇ ਕਿਸੇ ਮੌਕੇ ਅਕਾਊਂਟਸ ਚੈੱਕ ਕਰਦੇ ਸੀ ਸਰ ਸੁਖਬੀਰ ਸਿੰਘ ਉਹਨਾਂ ਦਾ, ਉਹਨਾਂ ਤੇ ਛਾਪੇ ਪੈ ਰਹੇ ਨੇ। ਤੇ ਗੱਲ ਇਹ ਫਿਰ ਤਫਤੀਸ਼ ਤਿੰਨ ਸੌ ਅਠਾਈ ਸਰੂਪਾਂ ਦੀ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰਨ ਦੀ ਹੋ ਰਹੀ ਹੈ? ਅਕਾਲੀ ਦਲ ਇਸ ਚੈਲੰਜ ਨੂੰ ਐਕਸੈਪਟ ਕਰਦਾ ਹੈ। ਜੇ ਸਰਕਾਰ ਇਹ ਸਮਝੇ ਕਿ ਇਹ ਝੂਠੇ ਕੇਸਾਂ ਵਿੱਚ ਲੀਡਰਾਂ ਨੂੰ ਫੜ ਕੇ ਤੇ ਫਿਰ ਜੇਲ੍ਹਾਂ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਕੇ ਆਪ ਜ਼ਿੰਦਾ ਰਹਿ ਸਕੂਗੇ, ਇਹਨਾਂ ਦਾ ਇੱਕ ਸੁਪਨਾ। ਇਹ ਸੁਪਨਾ ਕਦੇ ਸੱਚ ਨਹੀਂ ਹੋਣਾ। ਇਹ ਜਿਹੜੀ ਪੋਲੀਟੀਕਲ ਸਾਜ਼ਿਸ਼ ਹੈ, ਇਹ ਇਹਨੂੰ ਰਚਣ ਵਾਲੇ ਕੌਣ ਨੇ? ਦਿੱਲੀ ਤੋਂ ਆਏ ਧਾੜਵੀ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਪਰਸਨਲ ਵੈਂਜੀਐਂਸ ਅਗੇਂਸਟ ਅਕਾਲੀ ਲੀਡਰਸ਼ਿਪ ਕਿ ਮੈਥੋਂ ਐਫੀਡੇਵਿਟ ਲਿਆ ਇਹਨਾਂ ਨੇ ਮਾਫੀ ਦਾ। ਉਹ ਬਦਲਾਖੋਰੀ ਤਹਿਤ ਜੋ ਕੁਝ ਹੁਣ ਪੰਜਾਬ 'ਚ ਕੀਤਾ ਜਾ ਰਿਹਾ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਲਈ ਗੱਲ ਕਰ ਰਹੀ ਹੈ ਸਰਕਾਰ। ਮੈਂ ਸਰ ਸੁਖਬੀਰ ਸਿੰਘ ਬਾਦਲ ਵੀ ਜਲਦੀ ਪ੍ਰੈਸ ਦੇ ਸਾਹਮਣੇ ਹੋਣਗੇ ਕੁਝ ਦਿਨਾਂ 'ਚ, ਪਰ ਮੈਂ ਇੱਕ ਅਕਾਲੀ ਦਲ ਵੱਲੋਂ ਗੱਲ ਕਹਿਣੀ ਦੇਣੀ ਚਾਹੁੰਦਾ ਕਿ ਮਤ ਇਸ ਭਰਮ ਭੁਲੇਖੇ 'ਚ ਕੋਈ ਰਵੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਾਊ ਡਾਊਨ ਕਰ ਦੇਣਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਗੇ ਬੜੇ ਜ਼ਿੰਦਗੀ ਦੇ ਥ੍ਰੈਟ ਝੱਲੇ ਨੇ ਤੇ ਹੁਣ ਵੀ ਝੱਲਣਗੇ, ਪਰ ਪੰਜਾਬ ਨੂੰ ਬਚਾਉਣ ਦਾ ਮੁੱਦਾ, ਪੰਜਾਬੀਆਂ ਦੇ ਹੱਕ ਦੀ ਲੜਾਈ, ਪੰਜਾਬੀਆਂ ਦੀ ਆਵਾਜ਼ ਚੁੱਕਣਾ ਤੇ ਗਵਰਨਮੈਂਟ ਦੀ ਹਰ ਪੈਰ ਤੇ ਨਾਕਾਮਯਾਬੀ ਹੈ, ਇਸ ਤੇ ਕਦੇ ਵੀ ਨਾ ਅਕਾਲੀ ਦਲ ਚੁੱਪ ਰਹੇਗਾ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਚੁੱਪ ਰਹੇਗਾ। ਹੁਣ ਦੇਖੋ ਸਿਸਟਮੈਟਿਕ ਕੀ ਹੈ, ਜਦ ਆਪਾਂ ਸਾਰੀਆਂ ਇਵੈਂਟਸ ਨੂੰ ਇੱਕ ਥਾਂ 'ਚ ਪਰੋਨੇ ਆ ਨਾ, ਮੂਸੇ ਵਾਲੇ ਦੇ ਨਾਲ ਉਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਸਿਕਿਉਰਿਟੀ ਲਈ, ਫਿਰ ਉਹ ਉਹਨੂੰ ਟਵੀਟ ਕਹਿੰਦੇ ਹੁੰਦੇ ਆ ਕਿ ਐਕਸ, ਉਦੋਂ ਐਕਸ ਨਹੀਂ ਸੀ ਕਹਿੰਦੇ, ਸ਼ਾਇਦ ਟਵੀਟ ਕਹਿੰਦੇ ਸੀ। ਟਵੀਟ ਕੀਤੀ ਗਈ, ਟਵੀਟ ਕਰਕੇ ਚੌਵੀ ਘੰਟਿਆਂ 'ਚ ਸੁੱਖ ਉਹਦੀ ਮੂਸੇ ਵਾਲੇ ਦੀ ਐਲੀਮੀਨੇਸ਼ਨ ਹੋ ਗਈ ਨਾ। ਤੇ ਹੁਣ ਜੇ ਫ੍ਰੀ ਐਂਡ ਫੇਅਰ ਜਾਂਚ ਹੋਵੇ ਤਾਂ ਹੂ is ਕਨਸਪੀਰੇਟਰ? ਹੁਣ ਆਹੀ ਕੰਮ ਜਿਹੜਾ ਇਹਨਾਂ ਨੇ ਹੁਣ ਅੱਜ, ਮੈਂ ਇੱਕ ਗੱਲ ਪੁੱਛਦਾ ਕਿ ਜਦ ਮਜੀਠੀਆ ਹਾਈ ਕੋਰਟ 'ਚ ਪਟੀਸ਼ਨ ਪਾਉਂਦੇ ਨੇ ਤਾਂ ਉੱਥੇ ਪੰਜਾਬ ਦੀ ਸਰਕਾਰ ਆਪਣੇ ਅਫਸਰਾਂ ਦੇ ਥਰੂ ਐਫੀਡੇਵਿਟ ਦਿੰਦੀ ਹੈ ਕਿ we don't agree with I B report of threat perception, ਅਸੀਂ ਜਿੰਨਾ ਕਿ ਇਹਨਾਂ ਨੂੰ ਸਾਡੇ ਹਿਸਾਬ 'ਚ ਕੋਈ ਥ੍ਰੈਟ ਨਹੀਂ, ਪਰ ਜਿੰਨੇ ਕਿ ਇਹਨਾਂ ਨੂੰ ਸਿਕਿਉਰਿਟੀ ਬਣਦੀ ਦਿੱਤੀ ਹੋਈ ਹੈ। ਹੁਣ ਅੱਜ ਸਵਾਲ ਇਹ ਵੀ ਉੱਠਦਾ, ਸਰਕਾਰ ਨੂੰ ਜਵਾਬ ਦੇਣਾ ਪਊ ਲੋਕਾਂ ਨੂੰ ਕਿ ਇਹ ਜਿਹੜੀਆਂ ਤੁਸੀਂ ਮੀਡੀਆ ਤੇ ਹੁਣ ਤੁਹਾਡੀਆਂ ਚਿੱਠੀਆਂ ਦਿਖਾਈਆਂ ਜਾ ਰਹੀਆਂ, ਕਿ D G P intelligence, D G P special Punjab ਨੂੰ ਪਾ ਰਿਹਾ ਹੈ ਚਿੱਠੀ ਸਿਕਿਉਰਿਟੀ ਲਈ ਤੇ ਡੀਜੀਪੀ ਪ੍ਰਿਜ਼ਨ ਨੂੰ ਪਾ ਰਿਹਾ ਹੈ। What is the change in circumstances ਉਹ ਪਿਛਲੇ ਸਟੈਂਡ ਤੇ ਹੁਣ ਨਾਲੋਂ? ਜੇਲ੍ਹ 'ਚ ਬੈਠੇ ਦੇ ਥ੍ਰੈਟ ਦਾ ਹੁਣ ਪ੍ਰਚਾਰ ਕਿਉਂ ਹੋ ਰਿਹਾ? ਕਿਉਂਕਿ ਅਗਲੇ ਕਹਿ ਦੇਣਗੇ ਜੀ ਅਸੀਂ ਤਾਂ ਬੜਾ ਰੌਲਾ ਪਾਇਆ, ਹੁਣ ਕੀ ਕਰੀਏ, ਜੇਲ੍ਹ ਵਾਲਾ ਸੁਪਰਡੈਂਟ ਬਦਲ ਦਾਂਗੇ। ਮੈਂ ਅੱਜ ਇੱਥੇ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਐਲੀਮੀਨੇਸ਼ਨ ਐਲੀਮੀਨੇਟ ਕਰਨ ਦੀ ਸੋਚ ਹੈ, ਉਹਦੇ ਲਈ ਸੋਲਲੀ ਰਿਸਪੌਂਸੀਬਲ ਪੰਜਾਬ ਦੀ ਸੀਐਮ ਤੇ ਦਿੱਲੀ ਦੀ ਤਿੱਕੜੀ ਹੋਊ। ਹੋਰ ਕੋਈ ਤੀਜਾ ਬੰਦਾ ਇਹਦੇ ਤੇ ਨਹੀਂ ਜ਼ਿੰਮੇਵਾਰ ਹੋਊਗਾ ਜਿਹਨੇ ਦੀਆਂ ਹਦਾਇਤਾਂ ਤੇ ਇਹ ਹੋ ਰਿਹਾ। ਤੇ ਦੂਸਰੀ ਗੱਲ ਮੈਂ ਇਹ ਬੜੇ ਜ਼ੋਰ ਨਾਲ ਕਹਿ ਦੇਣਾ ਚਾਹੁੰਦਾ ਕਿ ਸੌ ਅਕਾਊਂਟੈਂਟ ਫੜ ਲਓ, ਪਰ ਦੋਸ਼ੀਆਂ ਨੂੰ ਕਦੇ ਵੀ ਉਹ ਗੁਰੂ ਸਾਹਿਬ ਦੇ ਸਰੂਪਾਂ ਵਾਲੇ ਕੇਸ ਨਾਲ ਜੋੜਨ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਅਕਾਊਂਟੈਂਟ ਸੁਖਬੀਰ ਦੇ ਫੜ ਰਹੇ ਹੋ, ਐਸਜੀਪੀਸੀ ਦੇ ਕੱਢੇ ਹੋਏ ਮੁਲਾਜ਼ਮਾਂ ਦੇ ਉਲਟ ਕਾਰਵਾਈ ਕਰਦੇ ਪਏ ਹੋ। ਇਹਨਾਂ ਦਾ ਉਹਨਾਂ ਨਾਲ ਤਅੱਲਕ ਕੀ ਹੈ, ਦੱਸੋ ਤਾਂ ਸਹੀ, ਕੀ ਤਅੱਲਕ ਹੈ? ਸਿਰੇ ਜਿਹੜਾ ਮੁਲਜ਼ਮ ਉਸ ਵੇਲੇ ਜਿਹਨੂੰ ਬਾਅਦ ਚ ਇਹਨਾਂ ਨੇ ਆਨਰ ਕੀਤਾ ਆਪ ਦਾ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਅੰਮ੍ਰਿਤਸਰ ਦਾ ਚੇਅਰਮੈਨ ਬਣਾ ਕੇ, ਜੇ ਫੜਨਾ ਉਹਨੂੰ ਫੜੋ, ਨਾਲੇ ਵਾਅਦਾ ਮੁਆਫ ਬਣਾ ਲੈਣਾ, ਤੁਹਾਡਾ ਆਪਣਾ ਤਾਂ ਬੰਦਾ ਹੁਣ ਵੀ ਅਹੁਦੇਦਾਰ ਹੈ ਪਾਰਟੀ ਦਾ, ਉਹਨੂੰ ਛੇੜਿਆ ਨਹੀਂ ਜਾ ਰਿਹਾ, ਉਹਨਾਂ ਨੂੰ ਛੇੜਿਆ ਨਹੀਂ ਜਾ ਰਿਹਾ। ਜਿਹੜਾ ਇੱਕ ਕੰਟਰੈਕਟ ਤੇ ਬੰਦਾ ਐਜ਼ ਅਕਾਊਂਟੈਂਟ ਲੱਗਿਆ ਹੋਇਆ ਹੈ, ਉਹਨੂੰ ਦੱਸੋ ਉਹ ਕੀ ਕਹਿ ਸਕਦਾ? A person who is only called and known as a accountant, what does he know? ਉਹਨੂੰ ਕੀ ਪਤਾ ਕਿ ਉੱਥੇ ਅੰਦਰ ਪ੍ਰੈਸ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੱਥੇ ਕੀ ਹੋ ਰਿਹਾ? ਨੋ ਨੋਵੇਅਰ। ਸੋ ਮਨਸ਼ਾ ਸਰਕਾਰ ਦੀ ਕੀ ਕਲੀਅਰ ਹੋਈ ਹੈ ਕਿ ਢਾਲ ਧਰਮ ਦੀ ਬਣਾ ਕੇ ਤੇ ਢਾਉਣ ਦੀ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਮਲੇ ਦੀ ਗੱਲ ਹੈ, ਜਿਹਨੂੰ ਅਕਾਲੀ ਦਲ ਪੂਰਨ ਤੌਰ ਤੇ ਸਮਝਦਾ ਹੈ ਤੇ ਅਕਾਲੀ ਦਲ ਇਹ ਇਹਨਾਂ ਦੀ ਗੇਮ ਕਦੇ ਵੀ ਨਹੀਂ ਹੋਣ ਦੇਊਗਾ। ਰਾਦਰ ਅਕਾਲੀ ਦਲ ਇਨਸ਼ੋਰ ਕਰੂ ਕਿ ਜੋ ਪੰਜਾਬ ਦਾ ਚਾਰ ਸਾਲ ਵਿੱਚ ਨੁਕਸਾਨ ਹੋਇਆ, ਉਹ ਇੱਕ ਇੱਕ ਚੀਜ਼ ਸਾਹਮਣੇ ਲਿਆਂਦੀ ਜਾਊਗੀ। ਇਹਨਾਂ ਤਾਂ ਹੁਣ ਸਾਈਕਲੋ ਸਟਾਈਲ ਕੰਮ ਕਰ ਲਿਆ, ਐਨਕਾਊਂਟਰ, ਲੱਤ 'ਚ ਗੋਲੀ, ਪਤਾ ਨਹੀਂ ਉੱਪਰ ਜਾਂਦੀ ਨਹੀਂ ਕੋਈ, ਜਾਂ ਤਾਂ ਉਹਦੀ ਰੇਂਜ ਹੀ ਇਹੋ ਜਿਹੀ ਬਣਾਈ ਆ ਕਿ ਗਿੱਟੇ ਤੇ ਜਾਂ ਗੋਡੇ ਤੇ। ਰੋਜ਼ ਐਨਕਾਊਂਟਰ ਤੇ ਰੋਜ਼ ਕਿਲਿੰਗਸ, ਰੋਜ਼ ਲੁੱਟਾਂ ਖੋਹਾਂ। ਅੱਗੇ ਤਾਂ ਬੀਬੀਆਂ ਘਰੋਂ ਬਾਹਰ ਜਾਣ ਲੱਗੀਆਂ ਕਾਂਟੇ ਲਾਹ ਦਿੰਦੀਆਂ ਸੀ, ਖੋਹੀ ਜਾਂਦੇ, ਹੁਣ ਘਰ ਬੈਠੀਆਂ ਖੋਹੀ ਜਾਂਦੇ, ਹੁਣ ਕੀ ਕਰਨਾ?
ਬੈੱਡਰੂਮ 'ਚ ਮਰਡਰ ਹੋਣ ਲੱਗ ਪਏ। ਮਰਡਰ ਕਰਕੇ ਕਾਤਲ ਘਰਾਂ 'ਚ ਸੁਨੇਹਾ ਦੇ ਰਹੇ ਨੇ ਕਿ ਲਾਸ਼ ਉੱਥੋਂ ਚੁੱਕ ਲਓ। ਹੁਣ ਉਹ ਸਾਰੀਆਂ ਸਥਿਤੀਆਂ ਨੂੰ ਪੰਜਾਬ ਤੋਂ ਜਵਾਬ ਮੰਗਦਾ ਇਹਨਾਂ ਗੱਲਾਂ ਦਾ, ਇਹਨਾਂ ਗੱਲਾਂ ਦਾ ਜਵਾਬ ਕੋਈ ਨਹੀਂ। ਹੁਣ ਰੌਲਾ ਕੀ ਹੈ? ਹੋਰ ਨਾ ਕਿਸੇ ਨੂੰ ਛੇੜ ਲਿਆ, ਕਿਉਂਕਿ ਹੋਰ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਜੇ ਅਕਾਲੀ ਦਲ ਨੇ ਪੰਜਾਬ ਨੂੰ ਬਚਾਉਣ ਦਾ ਤਹੱਈਆ ਕੀਤਾ ਹੋਇਆ ਹੈ, ਪੰਜਾਬ ਦੀ ਲੜਾਈ ਲੜਨ ਦਾ ਤਹੱਈਆ ਕੀਤਾ ਹੋਇਆ, ਪੰਜਾਬੀਆਂ ਦੇ ਹੱਕਾਂ ਲਈ ਗੱਲ ਕਰਨ ਦੀ ਗੱਲ ਕੀਤੀ ਹੈ, ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਮੁਕਾਊਂ, ਫਿਰ ਰਿਮੇਨਿੰਗ ਚੀਮਾ ਸਾਹਿਬ ਕਰਨਗੇ। ਅਕਾਲੀ ਦਲ ਸਰਕਾਰ ਦੇ ਇਸ ਚੈਲੰਜ ਨੂੰ ਕਿ ਉਹ ਸਰਦਾਰ ਸੁਖਬੀਰ ਸਿੰਘ ਨੂੰ ਪੋਲੀਟੀਕਲ ਵੈਂਡੇਟਾ ਵਿੱਚ ਇੱਕ ਝੂਠੇ ਕੇਸ ਵਿੱਚ ਘੋਲਣ ਦੀ ਕੋਸ਼ਿਸ਼ ਕਰ ਰਿਹਾ, ਕਿ ਜਿੱਥੇ ਜਿੱਥੇ ਸੁਖਬੀਰ ਸਿੰਘ ਦੇ ਨਾਲ ਸਾਂਝ ਰੱਖਣ ਵਾਲੇ ਬੰਦੇ ਸੀ, ਸਾਰਿਆਂ ਤੋਂ ਪੁੱਛਦੇ ਫਿਰਦੇ ਆ ਕਿ ਕੋਈ ਬੇਨਾਮੀ, ਕੋਈ ਸਰਦਾਰ ਸੁਖਬੀਰ ਸਿੰਘ ਦੀ ਬੇਨਾਮੀ ਟ੍ਰਾਂਜੈਕਸ਼ਨ ਲੱਗ ਦੇਣ, ਅਸੀਂ ਉਹ ਸਰਕਾਰ ਦੇ ਨਾਂ ਹੀ ਲਵਾ ਦਾਂਗੇ। ਚੈਲੰਜ ਕਰਦੇ ਹਾਂ ਕਿ ਇੱਕ ਵੀ ਟ੍ਰਾਂਜੈਕਸ਼ਨ ਅੰਡਰਹੈਂਡ ਹੋਵੇ, ਇੱਕ ਵੀ ਕੋਈ ਹੇਰਾਫੇਰੀ ਹੋਵੇ। ਹੁਣ ਜੇ ਤੁਸੀਂ ਇਸ ਆੜ ਹੇਠ ਕਰਕੇ ਤੁਸੀਂ ਕਰਦੇ ਕੇਸ ਕਾਹਦਾ ਰਜਿਸਟਰ ਕੀਤਾ ਤੇ ਉਹਦਾ ਅਸ਼ਵਨੀ ਦਾ ਲੁਧਿਆਣੇ ਵਾਲੇ ਦਾ ਉਹਦੇ ਨਾਲ ਕੀ ਤਅੱਲਕ, ਬਠਿੰਡੇ ਵਾਲਾ ਜਿਹੜਾ ਅਕਾਊਂਟੈਂਟ ਵੀਹ ਸਾਲ ਪਹਿਲਾਂ ਰਹਿ ਚੁੱਕਾ ਉਹਦੇ ਨਾਲ ਕੀ ਤਅੱਲਕ, ਕੀ ਤਅੱਲਕ ਹੈ? ਇਹਨਾਂ ਸਾਰੀਆਂ ਗੱਲਾਂ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਨਾ ਦੇਖੋ, ਵੈਸੇ ਕਦੇ ਕਹਿਣਾ ਨਹੀਂ ਚਾਹੀਦਾ, ਨਾ ਅਫਸਰਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ। ਠੀਕ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਚੰਗੇ ਵੀ ਹੁੰਦੇ ਆ, ਕੋਈ ਮੰਦੇ ਵੀ ਹੁੰਦੇ ਆ। ਪਰ ਹੁਣ ਅਫਸਰ ਜਿਹੜੇ ਜਿਨ੍ਹਾਂ ਤੋਂ ਤਫਤੀਸ਼ ਕਰਾਉਂਦੇ ਨੇ ਨਾ, ਇੱਕ ਤਾਂ ਕਹਿੰਦੇ ਨੇ ਟਿੰਟਡ, ਚਲੋ ਟਿੰਟਡ ਤਾਂ ਇੰਨਾ ਹੁੰਦਾ ਕਿ ਚਿੱਟੇ ਕੁੜਤੇ ਤੇ ਮਾੜਾ ਜਿਹਾ ਸਬਜ਼ੀ ਦਾ ਦਾਗ ਲੱਗ ਗਿਆ, ਕਹਿ ਦੋ ਟਿੰਟਡ ਆ ਵੀ ਯਾਰ ਗੋਰਾ ਲੱਗਦਾ। ਜਿਹੜੇ ਲਿਬੜੀ ਗਲ ਗਲ ਤੱਕ ਹੋਏ ਉਹਨਾਂ ਤੋਂ ਤਫਤੀਸ਼ ਕਰਾਉਂਦੇ ਨੇ, ਗਲ ਗਲ ਤੱਕ ਲਿਬੜੇ ਹੋਏ ਨੇ ਜੇ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਜਾ ਕੇ ਕਿਤੇ ਤਾਂ ਕੌਨਸ਼ੀਅਸ ਬ੍ਰੇਕ ਹੋਵੇ। ਅੰਮ੍ਰਿਤਸਰ ਦੇ ਉਸ ਵੇਲੇ ਦੇ ਸੀਪੀ ਜਦ ਬਾਦਲ ਸਾਹਿਬ ਤੇ ਗੋਲੀ ਚੱਲਦੀ ਹੈ, ਵਿਜ਼ੀਬਲ ਰੇਂਜ ਸੀਗੇ ਜਿਹੜੇ ਸੱਜੀ ਲੱਤ ਕੋਲੋਂ ਨਹੀਂ ਸੀ ਕਦੇ ਸੁਖਬੀਰ ਸਿੰਘ ਬਾਦਲ ਦੀ ਦੇ ਉੱਠੇ। He had not even ordinary courtesy ਕਿ ਉਹਨਾਂ ਨੂੰ ਜਾ ਕੇ ਪੁੱਛੇ ਸਰ ਹੋਇਆ, ਮੈਂ ਪੁੱਛਾਂ ਤਾਂ ਕੀ ਹੈ। ਰਾਦਰ ਤਿੰਨ ਘੰਟੇ ਬਾਅਦ ਬਿਆਨ ਦਿੰਦੇ ਨੇ ਕਿ ਇਹ ਵੀ ਚੈੱਕ ਕਰਾਂਗੇ ਕਿਤੇ ਕਿ ਆਪਣੇ ਆਪ ਨੂੰ ਪ੍ਰੋਜੈਕਟ ਕਰਨ ਲਈ ਤਾਂ ਨਹੀਂ, ਇਹ ਸੈਲਫ ਕ੍ਰੀਏਟਡ ਸ਼ੋਅ ਹੈ। ਹੁਣ ਉਹਨਾਂ ਵਰਗੀਆਂ ਸਿੱਟਾਂ ਹੋਣ ਫਿਰ ਤਾਂ ਭਗਵੰਤ ਉਹਨੇ ਆਪਣਾ ਕੀ ਕਹਿੰਦੇ ਆ, ਗੁਰਦਾਸ ਮਾਨ ਨੇ ਇਹੀ ਕਿਹਾ ਸੀ ਨਾ, ਸੱਚੇ ਪਾਤਸ਼ਾਹ ਜਾਣੇ ਕੀ ਬਣੂ ਦੁਨੀਆ ਦਾ।